ਸ਼ਿਵ ਸੈਨਾ ਹਿੰਦੂ ਸੰਗਠਨ ਨੇ ਅੱਜ ਪਾਤੜਾਂ ਵਿਖੇ ਹਵਨ ਯੱਗ ਕਰਕੇ ਜਿਹੜੇ ਸ਼ਹੀਦ ਸੀ 1984 ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਹੈ ਔਰ ਇਸ ਵਕਤ ਗੱਲਬਾਤ ਕਰਦੇ ਹਾਂ ਇਹਨਾਂ ਨਾਲ, ਕਿਸ ਤਰ੍ਹਾਂ ਦਾ ਜਿਹੜਾ ਕਿ ਅੱਜ ਇਹਨਾਂ ਨੇ ਸ਼ਰਧਾਂਜਲੀ ਸਮਾਰੋਹ ਰੱਖਿਆ ਸੀਗਾ, ਜਿਹੜੇ ਸੰਗਠਨ ਵੱਲੋਂ ਵੀ ਅੱਗੇ ਤਿਆਰੀਆਂ ਕਿਸ ਤਰ੍ਹਾਂ ਦੀਆਂ ਕੀਤੀਆਂ ਗਈਆਂ ਸਨ। ਇਹ ਜਿਹੜੇ ਬਜਰੰਗ ਦਲ ਵਾਲੇ ਆ, ਸ਼ਿਵ ਸੈਨਾ ਵਾਲੇ ਆ, ਹੋਰ ਵੀ ਅਸੀਂ ਗੱਲ ਕਰਦੇ ਇਹਨਾਂ ਨਾਲ, ਜਿਹੜੇ ਕਿ ਰਮੇਸ਼ ਕੁਮਾਰ ਕੁੱਕੂ ਹੈ ਪ੍ਰਧਾਨ ਇੱਥੇ ਪਾਤੜਾਂ ਦੇ ਵਿੱਚ, ਗੱਲ ਕਰਦੇ ਕਿਸ ਤਰ੍ਹਾਂ ਦਾ ਅੱਜ ਜਿਹੜਾ ਇਹਨਾਂ ਦਾ ਪ੍ਰੋਗਰਾਮ ਲਿਖਿਆ ਗਿਆ ਹੈ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਬੰਦੇ ਮਾਤਰਮ, ਭਾਰਤ ਮਾਤਾ ਕੀ ਜੈ। ਅੱਜ ਅਸੀਂ ਪੂਰੇ ਪੰਜਾਬ ਵਿੱਚ, ਖਾਸ ਕਰਕੇ ਉੱਤਰੀ ਭਾਰਤ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਤੋਂ ਲੈ ਕੇ ਜਿੰਨਾ ਦੌਰ ਕਾਲਾ ਚੱਲਿਆ, ਉਸ ਕਾਲੇ ਦਾ ਦੌਰ ਦੌਰਾਨ ਜਿਨ੍ਹਾਂ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਦੇ ਵਿੱਚ ਬੁੱਧੀਜੀਵੀ, ਪੱਤਰਕਾਰ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਔਰ ਖਾਸ ਕਰਕੇ 30-35 ਹਜ਼ਾਰ ਜਿਹੜੇ ਹਿੰਦੂਆਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਦੇ ਸੰਬੰਧ ਦੇ ਵਿੱਚ ਅੱਜ ਦੇ ਦਿਨ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੇ ਹਾਂ ਔਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਬ ਡਿਵੀਜ਼ਨ ਪੱਧਰ ਤੇ ਅਸੀਂ ਹਵਨ ਯੱਗ ਕਰਕੇ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਜਿਹੜਾ ਹੈਗਾ ਹਵਨ ਯੱਗ ਕਰਵਾਏ ਜਾਂਦੇ ਨੇ ਔਰ ਇਕੱਠੇ ਹੋ ਕੇ ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਨਮਨ ਕਰਦੇ ਹਾਂ, ਸ਼ਰਧਾਂਜਲੀ ਅਰਪਿਤ ਕਰਦੇ ਹਾਂ। ਉਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਪ੍ਰਮਾਤਮਾ ਦੇ ਅੱਗੇ ਅੱਜ ਦੇ ਦਿਨ ਅਸੀਂ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਆਤਮਿਕ ਸ਼ਾਂਤੀ ਪ੍ਰਦਾਨ ਕਰੇ ਪ੍ਰਮਾਤਮਾ ਉਹਨਾਂ ਨੂੰ। ਔਰ ਜਿਨ੍ਹਾਂ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ, ਦੇਸ਼ ਨੂੰ ਬਚਾਉਣ ਲਈ ਸ਼ਹਾਦਤਾਂ ਦਿੱਤੀਆਂ, ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਪ੍ਰਤੀ ਸੰਵੇਦਨਾ ਪ੍ਰਗਟ ਕਰਦੇ ਹੋਏ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੇ ਹਾਂ। ਇਹੀ ਸਾਡਾ ਇਕੱਠੇ ਹੋਣ ਦਾ ਮੁੱਖ ਮੰਤਵ ਹੈ। ਜੈ ਸ਼੍ਰੀ ਰਾਮ।
ਕਿਹੜੀ ਪਾਰਟੀ ਵੱਲੋਂ ਜੀ, ਕਿਹੜੀ ਪਾਰਟੀ?
ਇਹ ਦੱਸੋ ਜੀ।
ਹਾਂਜੀ ਪ੍ਰਧਾਨ ਜੀ।
ਅਸੀਂ ਅੱਜ ਆਲ ਇੰਡੀਆ ਹਿੰਦੂ ਸ਼ਿਵ ਸੈਨਾ ਵੱਲੋਂ ਪੂਰੇ ਅੱਜ ਜ਼ਿਲ੍ਹਾ ਪੱਧਰ ਤੇ, ਬਲਾਕ ਪੱਧਰ ਤੇ ਸਾਡੇ ਜਥੇਬੰਦੀ ਵੱਲੋਂ ਪੂਰੇ ਉੱਤਰੀ ਭਾਰਤ ਦੇ ਵਿੱਚ ਅੱਜ ਦਾ ਇਹ ਜਿਹੜਾ ਕਾਰਿਆਕ੍ਰਮ ਆ ਮਨਾਇਆ ਜਾ ਰਿਹਾ। ਜਿਨ੍ਹਾਂ ਨੇ ਵੀ ਕਾਲਾ ਦੌਰ ਪੰਜਾਬ ਦੇ ਵਿੱਚ ਇਹ ਇੱਕ ਅੱਤਵਾਦੀ ਵੱਖਵਾਦੀ ਜਿਹੜਿਆਂ ਨੇ ਇੱਕ ਇਹ ਦੇਸ਼ ਨੂੰ ਵੱਖ ਕਰਨਾ ਚਾਹੁੰਦੇ ਸੀ, ਬਹੁਤ ਵੱਡੀ ਸਾਡੀ ਸ਼ਰਧਾ ਦਾ, ਆਸਥਾ ਦਾ ਕੇਂਦਰ ਆ ਪੂਰੇ ਦੇਸ਼ ਦਾ, ਵਿਸ਼ਵ ਦਾ, ਜਿਹੜਾ ਕਿ ਉੱਥੇ ਉਸ ਧਾਰਮਿਕ ਸਥਾਨ ਦੇ ਵਿੱਚ ਉਹ ਬੈਠ ਕੇ ਗਲਤ ਹਰਕਤਾਂ, ਮਤਲਬ ਕਿ ਦੇਸ਼ ਨੂੰ ਤੋੜਨ ਦੀ ਉੱਥੇ ਕੋਝੀਆਂ ਹਰਕਤਾਂ ਚੱਲ ਰਹੀਆਂ ਸੀ। ਉਹਦੇ ਨਿਮਿਤ ਭਾਵੇਂ ਆਪਣੇ ਸ਼ਹੀਦੀਆਂ ਪਾਈਆਂ ਦੇਸ਼ ਦੇ ਸੈਨਿਕਾਂ ਨੇ, ਭਾਵੇਂ ਪੰਜਾਬ ਪੁਲਿਸ ਨੇ, ਪੱਤਰਕਾਰਾਂ ਨੇ, ਹਿੰਦੂ ਵੀਰਾਂ ਨੇ, ਇਹਦੇ ਵਿੱਚ ਸਿੱਖ ਵੀਰ ਵੀ, ਜਿਨ੍ਹਾਂ ਨੇ ਵੀ ਸ਼ਹਾਦਤਾਂ ਦਿੱਤੀਆਂ। ਅੱਜ ਸਾਡੇ ਜਥੇਬੰਦੀ ਪੂਰੇ ਪੰਜਾਬ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਉਹਨਾਂ ਨੂੰ ਨਮਨ ਕਰਦੀ ਆ, ਉਹਨਾਂ ਨੂੰ ਸ਼ਰਧਾਂਜਲੀ ਦਿੰਦੀ ਆ। ਅੱਜ ਦਾ ਸਾਡਾ ਹਵਨ ਜੱਗ ਇਹੀ 6 ਜੂਨ ਦਾ ਅਸੀਂ ਉਹਨਾਂ ਦੀ ਆਤਮ ਸ਼ਾਂਤੀ ਲਈ ਮਨਾਉਂਦੇ ਹਾਂ।
ਇਹ ਅੱਜ ਜਿਹੜਾ ਕਿ ਇਹਨਾਂ ਦਾ ਸੀਗਾ ਕਿ ਜੱਗ, ਜਿਹੜਾ ਕਿ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਆ, ਸੱਚੀ ਸ਼ਰਧਾਂਜਲੀ ਦਿੱਤੀ ਗਈ ਆ। ਹਾਂਜੀ, ਨੌਜਵਾਨ ਹੋ ਤੁਸੀਂ, ਇਸ ਵਕਤ ਉੱਭਰ ਕੇ ਆਏ ਹੋ, ਕਿਸ ਤਰ੍ਹਾਂ ਦਾ ਤੁਹਾਡਾ ਜਿਹੜਾ ਕਿ ਨੌਜਵਾਨਾਂ ਦੇ ਵਿੱਚ ਅੱਜ ਦੇ ਜਿਹੜੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ
ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ। ਅੱਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਲ ਇੰਡੀਆ ਹਿੰਦੂ ਸ਼ਿਵ ਸੈਨਾ ਵੱਲੋਂ ਜੋ ਆਪਰੇਸ਼ਨ ਬਲੂ ਸਟਾਰ ਦੌਰਾਨ ਤੇ ਅੱਤਵਾਦ ਦੇ ਕਾਲੇ ਦੌਰ ਦੌਰਾਨ ਜੋ ਭਾਰਤੀ ਸੈਨਾ ਦੇ ਜਵਾਨ, ਪੰਜਾਬ ਪੁਲਿਸ ਦੇ ਮੁਲਾਜ਼ਮ, ਪੱਤਰਕਾਰ, ਬੁੱਧੀਜੀਵੀ, ਵੱਖ-ਵੱਖ ਪਾਰਟੀਆਂ ਦੇ ਆਗੂ ਜੋ ਕਾਲੇ ਦੌਰ ਦੌਰਾਨ ਸ਼ਹੀਦ ਕੀਤੇ ਗਏ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਹਰ ਸਾਲ ਹਵਨ ਯੱਗ ਪੰਜਾਬ ਦੇ ਵੱਖ-ਵੱਖ ਹੈੱਡਕੁਆਟਰਾਂ ਤੇ ਤੇ ਤਹਿਸੀਲ ਪੱਧਰ ਤੇ ਕਰਾਇਆ ਜਾਂਦਾ ਹੈ, ਤਾਂ ਜੋ ਜਿਨ੍ਹਾਂ ਲੋਕਾਂ ਨੇ ਅੱਤਵਾਦ ਦਾ ਦੌਰ, ਅੱਤਵਾਦ ਨੂੰ ਖਤਮ ਕੀਤਾ ਪੰਜਾਬ ਦੇ ਵਿੱਚੋਂ, ਦੇਸ਼ ਦੇ ਵਿੱਚੋਂ, ਉਹਨਾਂ ਨੂੰ ਭੁਲਾਇਆ ਨਾ ਜਾ ਸਕੇ। ਸਾਡੀ ਆਉਣ ਵਾਲੀਆਂ ਪੀੜ੍ਹੀਆਂ, ਸਾਡੇ ਨੌਜਵਾਨ ਵਰਗ ਉਹਨਾਂ ਨੂੰ ਯਾਦ ਰੱਖਣ, ਜਿਨ੍ਹਾਂ ਦੀ ਸਾਨੂੰ ਬਹੁਤ ਵੱਡੀ ਦੇਣ ਹੈ। ਇਸੇ ਲੜੀ ਤਹਿਤ ਜੋ ਹਰ ਸਾਲ ਅਸੀਂ ਇਹ ਕਾਰਜਕ੍ਰਮ ਕਰਾਉਂਦੇ ਹਾਂ, ਤਾਂ ਜੋ ਹਿੰਦੂ ਸਿੱਖ ਭਾਈਚਾਰਾ ਬਣਿਆ ਰਹੇ। ਜੇ ਵੀ ਜਿਨ੍ਹਾਂ ਨੇ ਵੀ ਸ਼ਹਾਦਤਾਂ ਦਿੱਤੀਆਂ, ਚਾਹੇ ਉਹ ਹਿੰਦੂ ਸੀ, ਚਾਹੇ ਉਹ ਸਿੱਖ ਸੀ, ਉਹ ਚਾਹੇ ਕਿਸੇ ਵੀ ਧਰਮ, ਜਾਤ, ਮਜ਼ਹਬ ਨਾਲ ਬਿਲੋਂਗ ਰੱਖਦਾ ਸੀ, ਅਸੀਂ ਉਹਨਾਂ ਦੀ ਆਤਮਿਕ ਸ਼ਾਂਤੀ ਲਈ ਇਹ ਕਾਰਜਕ੍ਰਮ ਕਰਾਉਂਦੇ ਹਾਂ।
ਜਿਵੇਂ ਕਿ ਦੱਸ ਰਹੇ ਸਨ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਇਹਨਾਂ ਉਲੀਕਿਆ ਸੀਗਾ, ਕਿਉਂਕਿ ਅੱਜ ਪ੍ਰੋਗਰਾਮ ਦੇ ਵਿੱਚ ਜਿਹੜਾ ਇਹਨਾਂ ਦਾ ਚੱਲਿਆ ਸਿਸਟਮ ਕਿਸ ਤਰ੍ਹਾਂ ਦੀ ਪਾਰਟੀ ਦੇ ਵਿੱਚ ਜਾਂ ਜਿਹੜੀ ਅੱਜ ਸੰਗਠਨ ਦਾ ਕਿਸ ਤਰ੍ਹਾਂ ਉੱਭਰ ਕੇ ਔਰ ਜਿਹੜੇ ਅੱਜ ਤੁਸੀਂ ਹਵਨ ਕਰਾ ਕੇ ਜਿਹੜੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ।
ਪਹਿਲੇ ਜੈ ਸ਼੍ਰੀ ਰਾਮ ਜੀ। ਇਹ ਸਭ ਨੂੰ ਹੀ ਪਤਾ ਹੈ ਅੱਗੇ ਜਦੋਂ ਇਹ ਜਿਹਾ ਮਾਹੌਲ ਬਣਿਆ ਸੀਗਾ, ਉਹ 'ਚ ਹਿੰਦੂ ਸਿੱਖ ਸਾਰੇ ਹੀ ਮਰੇ ਸੀਗੇ, ਪਰ ਅੱਜ ਜਿਹੜੇ ਸਾਡੇ ਭਰਾ ਹੈ, ਇਹ ਸਿਰਫ ਹਿੰਦੂ ਬਣ ਕੇ ਨਹੀਂ, ਇਹ ਭਰਾ ਬਣ ਕੇ ਨਾਲ ਖੜ੍ਹੇ ਆ। ਹੁਣ ਸਾਰੇ ਅਸੀਂ ਜਿਹੜੇ ਵੀ ਹਿੰਦੂ ਭਰਾ ਸੀਗੇ, ਹੁਣ ਸਭ ਇਕੱਠੇ ਹੋ ਕੇ ਜਿਹੜੇ ਇਹ ਜਿਹੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਇਹ ਜਿਹਾ ਮਾਹੌਲ ਬਿਲਕੁਲ ਨਹੀਂ ਖਰਾਬ ਹੋਣ ਦੇਂਗੇ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ।
ਇਹ ਸਨ ਅੱਜ ਦੀ ਜਿਹੜੀ ਕਿ ਇਹਨਾਂ ਨੇ 1984 ਦੇ ਵਿੱਚ ਜਿਹੜੇ ਕਿ ਸ਼ਹੀਦ ਹੋਏ ਸੀਗੇ ਪੁਲਿਸ ਅਫਸਰ ਜਾਂ ਕੋਈ ਜਿਨ੍ਹਾਂ ਨੇ ਵੀ ਸ਼ਹੀਦੀਆਂ ਦਿੱਤੀਆਂ ਸੀ, ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਕੇ ਇਹਨਾਂ ਨੇ ਇੱਥੇ ਪਾਤੜਾਂ ਦੇ ਵਿੱਚ ਇੱਕ ਪ੍ਰੋਗਰਾਮ ਉਲੀਕਿਆ ਹੈ।